ਚ 20 ਰਾਹੀਂ ਉਤਰਨਾ ਚੜਨਾ ਭਾਜੀ, 20 ਵਾਲਾ ਬੈਲਟ ਲਾਵਾਂਗੇ ਤੇ ਲਾਵਾਂਗੇ, ਤੁਸੀਂ ਇਹ ਦੱਸੋ।
ਮੇਰੀ ਗੱਲ ਸੁਣੋ, ਮੈਂ ਹਰ ਚੀਜ਼ ਵਿਖਾਊਂਗਾ, ਪਹਿਲਾਂ ਇਹਦਾ ਲਾਇਸੈਂਸ ਚੈੱਕ ਕਰ ਲਓ। ਮੈਂ 2500 ਰੁਪਈਆ ਕਰ ਦੂੰ, 1500 ਛੱਡੋ।
ਇੱਕ ਮਿੰਟ ਸਰ, ਤੁਸੀਂ ਦੱਸੋ ਕੀ ਗੱਲ?
ਇਹਦਾ ਲਾਇਸੈਂਸ ਚੈੱਕ ਕਰੋ।
ਇਹ ਰੋਂਗ ਪਾਰਕ ਜੋ ਉੱਥੋਂ ਚੁੱਕੀ ਅਸੀਂ, ਠੀਕ ਹੈ ਨਾ? ਤੇ ਇਹ ਭਾਈ ਪਰ ਹੋਈ ਜਾਂਦਾ ਹੈਗਾ, ਇੱਥੇ ਫਾਈਨ ਕਰਾਉਣਾ, ਨਹੀਂ ਤੇ ਉੱਥੋਂ ਬੱਚਾ ਵਾਰ ਤੋਂ ਆਪਣੀ ਗੱਡੀ ਲਈ ਆ।
ਐਵੇਂ ਕਿੱਦਾਂ ਲੈ ਜਾਣਗੇ ਗੱਡੀ ਵੇ?
ਸਿੰਘ ਭਾਜੀ, ਗੱਲ ਇਹ ਹੋਈ ਭਾਜੀ, ਅਸੀਂ ਉੱਥੋਂ ਗੱਡੀ ਚੁੱਕੀ ਆ, ਠੀਕ ਆ।
ਕੀ ਗੱਲ ਹੋਈ ਆ?
ਮੈਂ ਵੀਰ ਨੂੰ ਬੜੇ ਪਿਆਰ ਨਾਲ ਕਿਹਾ, ਮੈਂ ਭਾਜੀ ਇੱਥੇ 1000 ਰੁਪਏ ਦਾ ਔਨ the ਸਪੋਰਟ ਆ, ਉੱਥੇ 1500 ਦਾ ਜੇ।
ਇਹ ਕਿੱਦਾਂ ਭਾਵੇਂ ਲੈ ਜਾਣ ਗੱਡੀ ਤੁਸੀਂ? ਧੱਕਾ ਹੈ।
ਮੈਂ ਜੇ ਇੱਥੇ ਕਰਾਉਣਾ ਇੱਥੇ ਕਰਾ ਲਓ। ਇਹ ਵੀਰ ਨੇ ਚਾਬੀ ਕੱਢੀ ਗੱਡੀ, ਦੱਸੋ ਅਥਾਰਟੀ ਹੈਗੀ ਚਾਬੀ ਕੱਢਣ ਦੀ?
ਇਹਨੂੰ ਚਾਬੀ ਕੱਢਣ ਦਾ
ਭਾਈ
ਭਾਜੀ
ਕੋਈ ਹੈ ਅਧਿਕਾਰ?
ਥੋੜੀ
2 ਮਿੰਟ ਤੁਸੀਂ ਬੋਲਣਾ ਨਾ, ਤੁਸੀਂ ਬੋਲਣ ਇੱਕ ਹੱਥੀ ਪੈਣ ਦਿਆ, ਠੀਕ ਆ।
ਇਹ ਚਾਬੀ ਕੱਢੋ, ਹੱਥੀ ਪੈਣ ਡਿਆ ਉਹਦੇ।
ਇਹ ਕਹਿੰਦਾ ਸੀਟ ਬੈਲਟ ਨਹੀਂ। ਭਾਜੀ ਤੁਹਾਨੂੰ ਵੀ ਪਤਾ ਵੀ ਦਿਹਾੜੀ 'ਚ 20 ਰਾਹੀਂ ਉਤਰਨਾ ਚੜਨਾ ਭਾਜੀ, 20 ਵਾਲਾ ਬੈਲਟ ਲਾਵਾਂਗੇ ਤੇ ਲਾਵਾਂਗੇ, ਤੁਸੀਂ ਇਹ ਦੱਸੋ।
ਜੇ ਕੰਡਕਟਰ ਤੇ ਉਤਰਨਾ, ਗੱਡੀ ਚੜ੍ਹਨਾ।
ਇਹ ਕਹਿੰਦੇ ਪਹਿਲਾਂ
ਲਾਇਸੈਂਸ ਵਿਖਾ ਦੇ ਵੀਰ ਮੇਰਾ, ਲਾਇਸੈਂਸ ਵਿਖਾ ਦੇ।
ਉਹ ਵੀਰ ਮੇਰਿਆ ਖਲੋ ਤੇ ਜਾ ਯਾਰ, ਗੱਲ ਕਰਨ
ਯਾਰ ਤੈਨੂੰ ਕੀ ਅਧਿਕਾਰ ਹੈ
ਆਹੋ, ਬੈਲਟ ਤਾਂ ਲਾਣੀ ਪੈਣੀ ਆ।
ਦੇ ਆਣਾ ਐਵੇਂ।
ਮੈਂ 50 ਵਾਰੀ ਉਤਰੂੰਗਾ, 50 ਵਾਰੀ ਚੜੂੰਗਾ, ਮੈਨੂੰ ਤੇ ਸੀਟ ਬੈਲਟ ਲਾਣੀ ਪੈਣੀ। ਜਦੋਂ ਮੈਨੂੰ ਲਾਣੀ ਪੈਣੀ, ਤੈਨੂੰ ਕਿਉਂ ਨਹੀਂ ਲਾਣੀ ਪੈਣੀ?
ਤੇ ਤੂੰ ਗੱਡੀ ਰਾਹ ਚ ਲਾ ਦੇ, ਗੱਡੀ ਰਾਹ ਚ ਲਾ ਦੇ।
ਤੈਨੂੰ ਕੋਈ ਅਥਾਰਟੀ ਤਾਂ ਤੂੰ ਮੇਰੀ ਗੱਡੀ ਢੋ ਕਰ ਲੇਗਾ ਮੈਂ ਗੱਲ ਕਰਨ ਦੇ ਬਿਨਾਂ?
ਕਾਨੂੰਨ ਤਾਂ ਸਾਰਿਆਂ ਦਾ ਇੱਕੋ ਹੈ, ਕਾਨੂੰਨ ਵੱਖਰਾ ਵੱਖਰਾ ਨਹੀਂ ਹੋ ਸਕਦਾ, ਕਾਨੂੰਨ ਸਾਰਿਆਂ ਦਾ ਇੱਕੋ ਹੈ।
ਹੈ ਕਾਨੂੰਨ ਤੇਰੇ ਲਈ ਵੱਖਰਾ ਹੈ।
ਤੁਸੀਂ ਆਫੀਸਰ ਮੌਕੇ ਤੇ ਕੀ ਹੈਗਾ ਪੂਰਾ ਮਾਮਲਾ ਕੀ ਹੋਇਆ?
ਸੀਟ ਬੈਲਟ ਨਾ ਲਾ, ਮੈਂ ਗੱਡੀ ਲਾ ਜੀ। ਮੈਂ ਭਾਈ ਨਾਲ ਗੱਲ ਕਰ ਰਿਹਾ ਸੀ, 1 ਮਿੰਟ ਲੱਗਾ, ਉਹਨੀ ਚਿਰ ਨੂੰ ਤੂੰ ਗੱਡੀ ਢੋ ਗਏ, 1 ਮਿੰਟ ਲੱਗਾ।
ਭਾਜੀ ਕੀ ਗੱਲ ਹੋਈ ਆ?
ਭਾਜੀ, ਇਹ ਬੰਦੇ ਕੋਲ ਲਾਇਸੈਂਸ ਨਹੀਂ ਹੈਗਾ ਆਪਣਾ, ਨਾ ਇਹਨੇ ਸੀਟ ਬੈਲਟ ਲਾਈ ਜੇ, ਉਲਟਾ ਇਹ ਮੇਰੀ ਗੱਡੀ ਢੋ। ਮੈਂ ਭਾਜੀ ਨਾਲ ਗੱਲ ਕਰਨ 1 ਮਿੰਟ ਆ, ਇਹ ਢੋ ਕਰਨ ਦੇ ਬਾਅਦ ਹੂਟਰ ਵਜਾਇਆ ਇਹਨਾਂ ਨੇ। ਮੈਂ 1 ਮਿੰਟ ਨਹੀਂ ਹੋਇਆ, ਪੂਰੀ ਮਾਰਕੀਟ
ਤੂੰ ਕਰਕੇ ਉੱਡਰ
ਗੱਡੀ
ਗਵਾਹ ਜੇ।
ਮਾਰਨਾ ਕਿ ਤੈਨੂੰ ਉਹਦੇ ਸੜਕਾਂ ਦੇ ਲੋਕ ਡੀਕਦੇ ਰਹਿਣਾ ਤੈਨੂੰ।
ਤੁਹਾਡੀ ਕਿੱਥੇ ਲੱਗੀ ਸੀ?
ਭਾਈ ਸੜਕ ਤੇ ਲਾਈ, ਮੈਂ ਭਾਈ ਨਾਲ ਉੱਤਰ ਕੇ ਸਾਈਡ ਤੇ ਗੱਲ ਕਰ ਰਿਹਾ, ਸੜਕ ਗੱਡੀ ਲੱਗ ਗਈ ਹੈਗਾ ਸੀ, ਠੀਕ ਆ।
ਤੇ ਕੀ ਕਹਿੰਦੇ ਹੁਣ
ਗੱਡੀ ਢੋ ਕਰਕੇ ਜ਼ਬਰਦਸਤੀ ਲੈ ਕੇ ਚੱਲੇ ਆ।
ਜਨਾਬ? ਕੀ ਗੱਲ ਹੋਈ ਆ?
ਉਹ ਗੱਡੀ ਆ, ਉਹ ਉੱਥੇ ਟੋਕ ਕੀਤੀ ਸਾਹਮਣੇ ਅਸੀਂ।
ਇੱਧਰ
ਇਹਨੇ ਪਹਿਲਾਂ ਮੇਰੀ ਗੱਲ ਸੁਣੋ, ਮੈਂ ਹਰ ਚੀਜ਼ ਵਿਖਾਊਂਗਾ, ਪਹਿਲਾਂ ਇਹਦਾ ਲਾਇਸੈਂਸ ਚੈੱਕ ਕਰ ਲਓ। ਮੈਂ 2500 ਰੁਪਈਆ ਕਰ ਦੂੰ, 1500 ਛੱਡੋ।
ਇੱਕ ਮਿੰਟ ਸਰ, ਤੁਸੀਂ ਦੱਸੋ ਕੀ ਗੱਲ ਹੋਈ ਹੁਣ ਤੁਸੀਂ?
ਇਹਦਾ ਲਾਇਸੈਂਸ ਚੈੱਕ ਕਰੋ ਤੇ ਫਿਰ ਇਹਦੇ ਬਾਅਦ
ਗੱਡੀ ਇਹਨੇ ਉਹ ਗਲਤ ਖੜੀ ਸੀ ਰੋਂਗ ਪਾਰਕ ਜੋ ਉੱਥੋਂ ਚੁੱਕੀ ਅਸੀਂ, ਠੀਕ ਹੈ ਨਾ? ਤੇ ਇਹ ਭਾਈ ਪਰ ਹੋਈ ਜਾਂਦਾ ਹੈਗਾ, ਇੱਥੇ ਫਾਈਨ ਕਰਾਉਣਾ, ਨਹੀਂ ਤੇ ਉੱਥੋਂ ਬੱਚਾ ਵਾਰ ਤੋਂ ਆਪਣੀ ਗੱਡੀ ਲਈ ਆ ਕੇ ਫਾਈਨ ਪੇ ਕਰਕੇ।
ਐਵੇਂ ਕਿੱਦਾਂ ਲੈ ਜਾਣਗੇ ਗੱਡੀ ਵੇ?
ਆਹ ਗੱਲ ਹੀ ਕਦੀ ਗੱਡੀ ਲੱਗੇ ਹੁੰਦਾ, ਕਦੀ ਗੱਡੀ ਦੇ ਲੰਮੇ ਪੈਂਦਾ ਅੱਗੇ।
ਭਾਈ ਫਾਈਨ ਮੈਂ ਕਰਨ ਲਈ ਤਿਆਰ ਆ, ਮੈਂ ਫਾਈਨ ਦੇਣ ਲਈ ਤਿਆਰ ਆ, ਠੀਕ ਹੈ। ਮੈਂ ਗਲਤ ਆ, ਅਗਰ ਇਹ ਸਹੀ ਆ ਨਾ, ਇਹ ਸਹੀ ਆ ਤੇ ਮੈਂ ਫਾਈਨ ਦੇਣ ਲਈ ਤਿਆਰ ਆ। ਇਹਦਾ ਲਾਇਸੈਂਸ ਵਿਖਾ ਦੇ ਵੇ ਵੀਰ ਮੇਰਾ, ਲਾਇਸੈਂਸ ਇਹਦਾ ਵੇਖ ਲਓ। ਮੈਂ ਗੱਡੀ ਜਿੱਥੇ ਕਹਿਣਗੇ ਉੱਥੋਂ ਲੈ ਲਾਂਗਾ। ਆਹੋ, ਇਹਨੂੰ ਕਹ ਲਾਇਸੈਂਸ ਚੈੱਕ ਕਰਾ, ਆਪਣੀ ਸੀਟ ਬੈਲਟ ਵਿਖਾ।
ਕੀ ਨਾਮ ਹੈ ਤੇ ਕੀ ਇੱਕ ਮਿੰਟ, ਕੀ
ਸੀਟ ਬੈਲਟ ਲਾਈ ਆ
ਗੱਡੀ ਇਹਨੇ ਉਹ ਸਾਹਮਣੇ ਗਲਤ ਜਗ੍ਹਾ ਲਾਈ, ਅਸੀਂ ਪਾਰ ਕੀਤੀ ਆ।
ਤੇਰੇ ਦੇ ਲਾਇਸੈਂਸ?
ਇਹ ਅੱਗੋਂ ਗੱਡੀ ਸਾਡੀ ਗੱਡੀ ਦੀ ਚਾਬੀ ਕੱਢਦਾ, ਕਦੀ ਕੁਝ ਕਰਦਾ।
ਤੂੰ ਲਾਇਸੈਂਸ ਲੈ, ਤੂੰ ਕੰਪਲੇਂਟ ਕਰਦਾ, ਤੂੰ ਗੱਡੀ ਉਤਾਰ, ਤੂੰ ਫਿਰ ਵੀ ਤੂੰ
ਹੈਗਾ ਮੇਰੇ ਕੋਲ ਸਾਰਾ ਕੁਝ ਹੈਗਾ।
ਦਿਖਾਣਾ ਫਿਰ ਸਾਰੀ ਪਬਲਿਕ 'ਚ ਦਿਖਾ,
ਕੰਪਲੇਂਟ ਕਰਦੀ ਹੈ, ਕਹਿੰਦਾ ਕੰਪਲੇਂਟ ਕਰਦੀ। ਮੇਰੀ ਗੱਡੀ ਤੂੰ ਇੱਥੇ ਲਾ ਤੇ ਜਾ, ਮੇਰੀ ਕੰਪਲੇਂਟ ਕਰ ਦੇ, ਫਿਰ ਵੇਖਦਾ ਮੈਂ।
ਸਾਰੀ ਪਬਲਿਕ 'ਚ ਦਿਖਾ, ਤੇਰਾ ਲਾਇਸੈਂਸ ਕਿੱਥੇ ਆ?
ਸਾਡੇ ਲਾਇਸੈਂਸ ਭਾਈ ਜਮਾ ਹੋਏ ਆ, ਸਾਡੇ ਜਮਾ ਵਾ।
ਨਾ ਇਹਦੇ ਕੋਲ ਲਾਇਸੈਂਸ ਨਹੀਂ ਜਮਾ ਕਿਹੜਾ ਕੌਣ ਜਮਾ ਕਰਦਾ?
ਆਹ ਵੇਖੋ ਤੁਸੀਂ ਲਾਇਸੈਂਸ ਚੈੱਕ ਕਰੋ, ਆਹ ਲਓ, ਆਹ ਵੇਖੋ, ਤੁਹਾਨੂੰ ਲਾਇਸੈਂਸ ਦਿਖਾਉਣਾ ਮੈਂ।
ਕੌਣ ਜਮਾ ਕਰਦਾ? ਕੌਣ ਜਮਾ ਕਰਦਾ?
ਇਹ ਕਿਹੜੀ ਗੱਲ ਆ?
ਤੂੰ ਲਾਇਸੈਂਸ ਵਿਖਾ ਮੌਕੇ ਤੇ।
ਮੈਂ ਤੇ ਲਾਇਸੈਂਸ ਮੰਗਿਆ ਨਹੀਂ, ਮੈਂ ਤੇ ਲਾਇਸੈਂਸ ਮੰਗਿਆ ਨਹੀਂ।
ਤੂੰ ਗੱਡੀ ਤੇ ਬੈਠਾ ਕਿਵੇਂ ਫਿਰ? ਤੂੰ ਗੱਡੀ ਤੇ ਬੈਠਾ, ਅਥਾਰਟੀ ਨਹੀਂ ਹੈਗੀ ਤੇਰੇ ਕੋਲ ਹੈ।
ਲਾਇਸੈਂਸ ਵੇਖੋ ਤੈਨੂੰ
ਗੱਡੀ ਕਿਹੜੀ ਹੈ? ਪਿੱਛੇ ਕਰ ਦੇ ਗੱਡੀ ਬਹੁਤ ਆ।
ਚ 20 ਰਾਹੀਂ ਉਤਰਨਾ ਚੜਨਾ ਭਾਜੀ, 20 ਵਾਰ ਬੈਲਟ ਲਾਵਾਂਗੇ ਤੇ ਲਾਵਾਂਗੇ, ਤੁਸੀਂ ਇਹ ਦੱਸੋ।
ਮੇਰੀ ਗੱਲ ਸੁਣੋ, ਮੈਂ ਹਰ ਚੀਜ਼ ਵਿਖਾਊਂਗਾ, ਪਹਿਲਾਂ ਇਹਦਾ ਲਾਇਸੈਂਸ ਚੈੱਕ ਕਰ ਲਓ। ਮੈਂ 2500 ਰੁਪਈਆ ਕਰ ਦੂੰ, 1500 ਛੱਡੋ।
ਇੱਕ ਮਿੰਟ ਸਰ, ਤੁਸੀਂ ਦੱਸੋ ਕੀ ਗੱਲ?
ਇਹਦਾ ਲਾਇਸੈਂਸ ਚੈੱਕ ਕਰੋ।
ਇਹ ਰੋਂਗ ਪਾਰਕ ਜੋ ਉੱਥੋਂ ਚੁੱਕੀ ਅਸੀਂ, ਠੀਕ ਹੈ ਨਾ? ਤੇ ਇਹ ਹਾਈਪਰ ਹੋਈ ਜਾਂਦਾ ਹੈਗਾ, ਇੱਥੇ ਫਾਈਨ ਕਰਾ ਲਾ, ਨਹੀਂ ਤੇ ਉੱਥੋਂ ਬੱਚਾ ਵਾਰ ਤੋਂ ਆਪਣੀ ਗੱਡੀ ਲਈ ਆ।
ਐਵੇਂ ਕਿੱਦਾਂ ਲੈ ਜਾਣਗੇ ਗੱਡੀ ਵੇ?
ਸਿੰਘ ਭਾਜੀ, ਗੱਲ ਇਹ ਹੋਈ ਭਾਜੀ, ਅਸੀਂ ਉੱਥੋਂ ਗੱਡੀ ਚੁੱਕੀ ਆ, ਠੀਕ ਆ।
ਕੀ ਗੱਲ ਹੋਈ ਆ?
ਮੈਂ ਵੀਰ ਨੂੰ ਬੜੇ ਪਿਆਰ ਨਾਲ ਕਿਹਾ, ਮੈਂ ਭਾਜੀ ਇੱਥੇ 1000 ਰੁਪਏ ਦਾ ਔਨ the ਸਪੋਰਟ ਆ, ਉੱਥੇ 1500 ਦਾ ਜੇ।
ਦਾ ਕਿੱਦਾਂ ਭਾਵੇਂ ਲੈ ਜਾਣ ਗੱਡੀ ਭਈਆ, ਧੱਕਾ ਹੈ।
ਮੈਂ ਜੇ ਇੱਥੇ ਕਰਾਉਣਾ ਇੱਥੇ ਕਰਾ ਲਓ। ਇਹ ਵੀਰ ਨੇ ਚਾਬੀ ਕੱਢੀ ਗੱਡੀ, ਦੱਸੋ ਅਥਾਰਟੀ ਹੈਗੀ ਚਾਬੀ ਕੱਢਣ ਦੀ?
ਇਹਨੂੰ ਚਾਬੀ ਕੱਢਣ ਦਾ
ਭਾਜੀ 2 ਮਿੰਟ ਤੁਸੀਂ ਬੋਲਣਾ
ਭਾਈ ਥੋੜੀ
ਇਹ ਚਾਬੀ ਕੱਢੋ, ਹੱਥੀ ਪੈਣ ਡਿਆ ਉਹਦੇ।
ਨਾ, ਤੁਸੀਂ ਬੋਲਣ ਇੱਕ ਹੱਥੀ ਪੈਣ ਦਿਆ, ਠੀਕ ਆ। ਇਹ ਕਹਿੰਦਾ ਸੀਟ ਬੈਲਟ ਨਹੀਂ। ਭਾਜੀ ਤੁਹਾਨੂੰ ਵੀ ਪਤਾ ਵੀ ਦਿਹਾੜੀ 'ਚ 20 ਰਾਹੀਂ ਉਤਰਨਾ ਚੜਨਾ ਭਾਜੀ, 20 ਵਾਰ ਬੈਲਟ ਲਾਵਾਂਗੇ ਤੇ ਲਾਵਾਂਗੇ, ਤੁਸੀਂ ਇਹ ਦੱਸੋ।
ਇੱਕ ਲੰਚ ਤੇ ਉਤਰਨਾ, ਗੱਡੀ ਚੜ੍ਹਨਾ।
ਇਹ ਕਹਿੰਦੇ ਪਹਿਲਾਂ ਲਾਇਸੈਂਸ
ਲਾਇਸੈਂਸ ਵਿਖਾ ਦੇ ਵੀਰ ਮੇਰਾ, ਲਾਇਸੈਂਸ ਵਿਖਾ ਦੇ।
ਉਹ ਵੀਰ ਮੇਰਿਆ ਖਲੋ ਤੇ ਜਾ ਯਾਰ, ਗੱਲ ਕਰਨ
ਯਾਰ ਤੈਨੂੰ ਅਧਿਕਾਰ
ਆਹੋ, ਬੈਲਟ ਤਾਂ ਲਾਣੀ ਪੈਣੀ ਆ।
ਦੇ ਆਣਾ ਐਵੇਂ।
ਮੈਂ 50 ਵਾਰੀ ਉਤਰੂਗਾ, 50 ਵਾਰੀ ਚੜੂਗਾ, ਮੈਨੂੰ ਤੇ ਸੀਟ ਬੈਲਟ ਲਾਣੀ ਪੈਣੀ। ਜਦੋਂ ਮੈਨੂੰ ਲਾਣੀ ਪੈਣੀ, ਤੈਨੂੰ ਕਿਉਂ ਨਹੀਂ ਲਾਣੀ ਪੈਣੀ?
ਤੇ ਤੂੰ ਗੱਡੀ ਰਾਹ ਚ ਲਾ ਦੇ, ਗੱਡੀ ਰਾਹ ਚ ਲਾ ਦੇ।
ਤੈਨੂੰ ਕੋਈ ਅਥਾਰਟੀ ਤਾਂ ਤੂੰ ਮੇਰੀ ਗੱਡੀ ਢੋ ਕਰ ਲੇਗਾ ਮੈਂ ਗੱਲ ਕਰਨ ਦੇ ਬਿਨਾਂ?
ਕਾਨੂੰਨ ਤਾਂ ਸਾਰੇ ਵਾਸਤੇ ਇੱਕੋ ਹੈ, ਕਾਨੂੰਨ ਵੱਖਰਾ ਵੱਖਰਾ ਨਹੀਂ ਹੋ ਸਕਦਾ, ਕਾਨੂੰਨ ਸਾਰੇ ਵਾਸਤੇ ਇੱਕੋ ਹੈ।
ਹੈ ਕਾਨੂੰਨ ਤੇਰੇ ਲਈ ਵੱਖਰਾ ਹੈ?
ਤੂੰ ਸੀਟ ਬੈਲਟ ਤੁਸੀਂ ਆਫੀਸਰ ਮੌਕੇ ਤੇ ਕੀ ਹੈਗਾ ਪੂਰਾ ਮਾਮਲਾ?
ਸੀਟ ਬੈਲਟ ਨਾ ਲਾ, ਮੈਂ ਗੱਡੀ ਲਾ ਜੀ। ਮੈਂ ਭਾਈ ਨਾਲ ਗੱਲ ਕਰ ਰਿਹਾ ਸੀ, 1 ਮਿੰਟ ਲੱਗਾ, ਉਹਨੀ ਚਿਰ ਨੂੰ ਤੂੰ ਗੱਡੀ ਢੋ ਗਏ, 1 ਮਿੰਟ ਲੱਗਾ।
ਕੀ ਹੋਇਆ? ਹਾਂਜੀ, ਕੀ ਗੱਲ ਹੋਈ ਆ?
ਭਾਜੀ, ਇਹ ਬੰਦੇ ਕੋਲ ਲਾਇਸੈਂਸ ਨਹੀਂ ਹੈਗਾ ਆਪਣਾ, ਨਾ ਇਹਨੇ ਸੀਟ ਬੈਲਟ ਲਾਈ ਜੇ, ਉਲਟਾ ਇਹ ਮੇਰੀ ਗੱਡੀ ਢੋ। ਮੈਂ ਭਾਜੀ ਨਾਲ ਗੱਲ ਕਰਨ 1 ਮਿੰਟ ਆ, ਇਹ ਢੋ ਕਰਨ ਦੇ ਬਾਅਦ ਹੂਟਰ ਵਜਾਇਆ ਇਹਨਾਂ ਨੇ। ਮੈਂ 1 ਮਿੰਟ ਨਹੀਂ ਹੋਇਆ, ਪੂਰੀ ਮਾਰਕੀਟ
ਤੂੰ ਕਰਕੇ ਉਟਰ
ਗੱਡੀ
ਗਵਾਹ ਜੇ।
ਮਾਰਨਾ ਕਿ ਤੈਨੂੰ ਉਹਦੇ ਸੜਕ ਦੇ ਲੋਕ ਡੀਕਦੇ ਰਹਿਣਾ ਤੈਨੂੰ।
ਤੁਹਾਡੀ ਕਿੱਥੇ ਲੱਗੀ ਸੀ?
ਭਾਈ ਸੜਕ ਤੇ ਲਾਈ, ਮੈਂ ਭਾਈ ਨਾਲ ਉੱਤਰ ਕੇ ਸਾਈਡ ਤੇ ਗੱਲ ਕਰ ਰਿਹਾ, ਸੜਕ ਗੱਡੀ ਲੱਗ ਗਈ ਹੈਗਾ ਸੀ, ਠੀਕ ਆ?
ਤੇ ਕੀ ਕਹਿੰਦੇ ਹੁਣ
ਗੱਡੀ ਢੋ ਕਰਕੇ ਜ਼ਬਰਦਸਤੀ ਲੈ ਕੇ ਚੱਲੇ ਆ।
ਜਨਾਬ? ਕੀ ਗੱਲ ਹੋਈ ਆ?
ਉਹ ਗੱਡੀ ਆ ਉਹ ਉੱਥੇ ਟੋਕ ਦੀ ਸਾਹਮਣੇ ਸੀ।
ਇਹਨੇ ਪਹਿਲਾਂ ਮੇਰੀ ਗੱਲ ਸੁਣੋ, ਮੈਂ ਹਰ ਚੀਜ਼ ਵਿਖਾਊਂਗਾ, ਪਹਿਲਾਂ ਇਹਦਾ ਲਾਇਸੈਂਸ ਚੈੱਕ ਕਰ ਲਓ। ਮੈਂ 2500 ਰੁਪਈਆ ਕਰ ਦੂੰ, 1500 ਛੱਡੋ।
ਇੱਕ ਮਿੰਟ ਸਰ, ਤੁਸੀਂ ਦੱਸੋ ਕੀ ਗੱਲ ਹੋਈ ਹੁਣ ਤੁਸੀਂ?
ਇਹਦਾ ਲਾਇਸੈਂਸ ਚੈੱਕ ਕਰੋ ਤੇ ਫਿਰ ਇਹਦੇ ਬਾਅਦ
ਗੱਡੀ ਇਹਨੇ ਉਹ ਗਲਤ ਖੜੀ ਸੀ ਰੋਂਗ ਪਾਰਕ ਜੋ ਉੱਥੋਂ ਚੁੱਕੀ ਅਸੀਂ, ਠੀਕ ਹੈ ਨਾ? ਤੇ ਇਹ ਹਾਈਪਰ ਹੋਈ ਜਾਂਦਾ ਹੈਗਾ, ਇੱਥੇ ਫਾਈਨ ਕਰਾ ਲਾ, ਨਹੀਂ ਤੇ ਉੱਥੋਂ ਬੱਚਾ ਵਾਰ ਤੋਂ ਆਪਣੀ ਗੱਡੀ ਲਈ ਆ ਕੇ ਫਾਈਨ ਪੇ ਕਰਕੇ।
ਐਵੇਂ ਕਿੱਦਾਂ ਲੈ ਜਾਣਗੇ ਗੱਡੀ ਵੇ?
ਆਹ ਗੱਲ ਹੀ ਕਦੀ ਗੱਡੀ ਲੱਗੇ ਹੁੰਦਾ, ਕਦੀ ਗੱਡੀ ਦੇ ਲੰਮੇ ਪੈਂਦਾ ਅੱਗੇ।
ਭਾਈ ਫਾਈਨ ਮੈਂ ਕਰਨ ਲਈ ਤਿਆਰ ਆ, ਮੈਂ ਫਾਈਨ ਦੇਣ ਲਈ ਤਿਆਰ ਆ, ਠੀਕ ਹੈ? ਮੈਂ ਗਲਤ ਆ, ਅਗਰ ਇਹ ਸਹੀ ਆ ਨਾ, ਇਹ ਸਹੀ ਆ ਤੇ ਮੈਂ ਫਾਈਨ ਦੇਣ ਲਈ ਤਿਆਰ ਆ। ਇਹਦਾ ਲਾਇਸੈਂਸ ਵਿਖਾ ਦੇ ਵੇ ਵੀਰ ਮੇਰਾ, ਲਾਇਸੈਂਸ ਇਹਦਾ ਵੇਖ ਲਓ। ਮੈਂ ਗੱਡੀ ਜਿੱਥੇ ਕਹਿਣਗੇ ਉੱਥੋਂ ਲੈ ਲਾਂਗਾ। ਆਹੋ, ਇਹਨੂੰ ਕਹ ਲਾਇਸੈਂਸ ਚੈੱਕ ਕਰਾ, ਆਪਣੀ ਸੀਟ ਬੈਲਟ ਵਿਖਾ।
ਕੀ ਨਾਮ ਹੈ ਤੇ ਕੀ ਇੱਕ ਮਿੰਟ, ਕੀ
ਸੀਟ ਬੈਲਟ ਲਾਈ ਆ? ਤੇਰੇ ਲਈ ਨਹੀਂ ਆ।
ਗੱਡੀ ਇਹਨੇ ਉਹ ਸਾਹਮਣੇ ਗਲਤ ਜਗ੍ਹਾ ਲਾਈ, ਅਸੀਂ ਪਾਰ ਕੀਤੀ ਆ।
ਤੇਰੇ ਦੇ ਲਾਇਸੈਂਸ, ਤੂੰ ਲਾਇਸੈਂਸ ਲੈ, ਤੂੰ ਕੰਪਲੇਂਟ ਕਰਦਾ, ਤੂੰ ਗੱਡੀ
ਇਹ ਅੱਗੋਂ ਕੱਢ ਕੇ ਸਾਡੀ ਗੱਡੀ ਦੀ ਚਾਬੀ ਕੱਢਦਾ, ਕਦੀ ਕੁਝ ਕਰਦਾ।
ਹੈਗਾ ਮੇਰੇ ਕੋਲ ਸਾਰਾ ਕੁਝ ਹੈਗਾ।
ਉਤਾਰ, ਤੂੰ ਫੇਰ ਵੀ ਤੂੰ ਕੰਪਲੇਂਟ ਕਰਦੀ ਹੈ, ਕਹਿੰਦਾ ਕੰਪਲੇਂਟ ਕਰਦੀ, ਮੇਰੀ ਗੱਡੀ ਤੂੰ ਇੱਥੇ ਲਾ ਤੇ ਜਾ ਮੇਰੀ ਕੰਪਲੇਂਟ ਕਰ ਦੇ,
ਦਿਖਾ ਦੇ ਕੰਮ ਸਾਰੀ ਪਬਲਿਕ ਦੇ
ਸਾਰੀ ਪਬਲਿਕ ਚ ਦਿਖਾ ਤੇਰਾ ਲਾਇਸੈਂਸ ਕਿੱਥੇ ਆ?
ਫਿਰ ਵੇਖਦਾ ਮੈਂ।
ਸਾਡੇ ਲਾਇਸੈਂਸ ਭਾਈ ਜਮਾ ਹੋਏ ਆ,
ਨਾ ਇਹਦੇ ਕੋਲ ਲਾਇਸੈਂਸ, ਤੁਹਾਡਾ ਲਾਇਸੈਂਸ
ਨਹੀਂ ਜਮਾ ਕਾਹਤੋਂ ਹੋਇਆ?
ਸਾਡੇ ਲਾਇਸੈਂਸ ਜਮਾ ਵਾ।
ਤੁਹਾਡੇ ਵਿੱਚ ਕੌਣ ਜਮਾ ਕਰਦਾ?
ਆਹ ਵੇਖੋ ਤੁਸੀਂ ਲਾਇਸੈਂਸ ਚੈੱਕ ਕਰੋ,
ਕੌਣ ਜਮਾ ਕਰਦਾ?
ਫਿਰ ਸਾਡੇ ਵੀ ਜਮਾ ਗਏ,
ਆਹ ਤੁਹਾਨੂੰ ਲਾਇਸੈਂਸ ਦਿਖਾਉਣਾ
ਕੌਣ ਜਮਾ ਕਰਦਾ? ਤੂੰ
ਸਾਡੇ ਵੀ ਜਮਾ ਗਏ।
ਵਾ, ਇਹ ਕਿਹੜੀ ਗੱਲ ਆ?
ਲਾਇਸੈਂਸ ਵਿਖਾ ਮੌਕੇ ਤੇ।
ਮੈਂ ਤੇ ਲਾਇਸੈਂਸ ਮੰਗਿਆ ਨਹੀਂ, ਮੈਂ ਤੇ ਲਾਇਸੈਂਸ
ਫਿਰ ਤੂੰ ਗੱਡੀ
ਤੂੰ ਲਾਇਸੈਂਸ, ਤੂੰ ਗੱਡੀ ਤੇ ਬੈਠਾ ਕਿਵੇਂ ਫਿਰ?
ਮੰਗਿਆ ਨਹੀਂ। ਹੈਲੋ, ਲਾਇਸੈਂਸ ਵੇਖੋ ਤੈਨੂੰ
ਤੂੰ ਗੱਡੀ ਤੇ ਬੈਠਿਆ, ਥੋੜੀ ਨਹੀਂ ਹੈਗੀ ਤੇਰੇ ਕੋਲ ਹੈ।
ਗੱਡੀ ਕਿਹੜੀ ਹੈ? ਪਿੱਛੇ ਕਰ ਦੇ ਗੱਡੀ। ਬਹੁਤ ਆ।